ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਫੇਸਬੁੱਕ ਤੇ ਇੱਕ ਵੀਡੀਓ ਦੇਖੀ ਸੀ ਬੰਦ ਗੋਭੀ ਬਾਰੇ ਕਿ ਉਹ ਕਹਿੰਦੇ ਸੀ ਕਿ ਇਹ ਪਲਾਸਟਿਕ ਦੀ ਬਣੀ ਹੁੰਦੀ ਹੈ, ਤੇ ਮੈਂ ਵੀ ਟਰਾਈ ਕਰਕੇ ਦੇਖੀ। ਮੈਂ ਤੁਹਾਨੂੰ ਦਿਖਾਣਾ। ਆਹ ਦੇਖੋ, ਜਿਹੜੀ ਤੁਸੀਂ ਕਹਿੰਦੇ ਨਾ ਬੰਦ ਗੋਭੀ, ਇਹਨੂੰ ਲਾਹੋ ਉੱਪਰ ਵਾਲੇ ਨੂੰ, ਇੱਕ ਅੱਧੇ ਨੂੰ ਛਿਲਕੇ ਨੂੰ ਲਾਹੋ, ਇੱਕ ਪਰਤ ਨੂੰ ਲਾਹ ਲਓ। ਠੀਕ ਹੈ ਜੀ। ਚਲੋ ਮੈਂ ਇੰਨੇ ਕੁ ਦਾ ਤੁਹਾਨੂੰ ਕਰਕੇ ਦਿਖਾਣਾ। ਆਹ ਦੇਖੋ, ਜਦੋਂ ਤੁਸੀਂ ਇਹਨੂੰ ਗਰਮ ਕਰਦੇ ਆ ਨਾ, ਮੈਂ ਵੀਡੀਓ ਦੇਖੀ ਸੀ ਸਵੇਰੇ ਤੇ ਮੈਨੂੰ ਲੱਗਾ ਕਿ ਇਦਾਂ ਨਹੀਂ ਹੋ ਸਕਦਾ, ਤਾਂ ਫਿਰ ਮੈਂ ਇੱਕ ਵਾਰੀ ਟਰਾਈ ਕੀਤਾ ਤੇ ਫਿਰ ਮੈਂ ਕਿਹਾ ਮੈਨੂੰ ਸ਼ੇਅਰ ਕਰਨਾ ਚਾਹੀਦਾ ਸਾਰਿਆਂ ਨਾਲ। ਆਹ ਦੇਖੋ, ਜੇ ਤੁਸੀਂ ਇਹਨਾਂ ਗਰਮ ਕਰਦੇ ਨਾ, ਲਾਗੇ ਲਿਆ ਕੇ ਦਿਖਾਓ। ਜੇ ਤੁਸੀਂ ਉਹਨੂੰ ਗੈਸ ਤੇ ਗਰਮ ਕਰਦੇ ਆ ਨਾ ਉਹਦੀ ਪਰਤ ਨੂੰ, ਦੇਖੋ, ਪਹਿਲਾਂ ਤੇ ਉਹ ਅੱਗ ਨਹੀਂ ਫੜ ਰਹੀ ਉਹ, ਠੀਕ ਹੈ, ਜਿਹੜੀ ਮਿਡਲ ਸਾਈਡ ਆ ਉਹਦੀ ਅੱਗ ਨਹੀਂ ਫੜ ਰਹੀ। ਫਿਰ ਜਦੋਂ ਥੋੜ੍ਹੀ ਜਿਹੀ ਗਰਮ ਹੋ ਜਾਂਦੀ ਹੈ, ਆਹ ਦੇਖੋ, ਇਹ ਹੁਣ ਗਰਮ ਹੋ ਗਈ ਨਾ, ਇਹਨੂੰ ਖਿੱਚ ਕੇ ਦੇਖੋ, ਦੇਖੋ, ਆਹ ਦੇਖੋ, ਸਾਫ਼ ਦਿਖ ਰਿਹਾ, ਟੁੱਟ ਹੀ ਨਹੀਂ ਰਿਹਾ। ਇਹ ਦਿਖ ਰਿਹਾ ਕਿ ਪਲਾਸਟਿਕ ਹੈ ਵਿੱਚ ਜਿਹੜਾ ਗ੍ਰੀਨ ਪਾਰਟ ਉਹਦਾ। ਦੇਖੋ, ਆਹ ਦੇਖੋ, ਮੇਰੀ ਤੁਸੀਂ ਫਿੰਗਰ ਦੇਖ ਸਕਦੇ ਆ, ਸਾਫ਼ ਲੱਗ ਰਿਹਾ ਕਿ ਪਲਾਸਟਿਕ ਤੋਂ ਬਣਾਈ ਹੋਈ ਹੈ, ਕਿਉਂਕਿ ਪਲਾਸਟਿਕ ਗਰਮ ਹੋ ਗਈ ਹੈ। ਗਰਮ ਹੋਣ ਦੇ ਨਾਲ ਪਲਾਸਟਿਕ ਸਟ੍ਰੈਚ ਜਿਹੀ ਹੋ ਰਹੀ। ਦੇਖੋ, ਆਹ ਦੇਖੋ, ਤੁਸੀਂ ਸਾਫ਼ ਦੇਖ ਸਕਦੇ ਮੇਰੀ ਫਿੰਗਰ ਥੱਲਿਓਂ, ਮੈਂ ਪੂਰੀ ਜ਼ੋਰ ਲਾ ਕੇ ਖਿੱਚ ਰਿਹਾ ਉਹਨੂੰ, ਪਰ ਪਲਾਸਟਿਕ ਅੱਗੇ ਦੇ ਅੱਗੇ ਵਧੀ ਜਾਂਦੀ ਹੈ। ਤਾਂ guys, please be careful what you buying and what you eating. Careful, look this plastic, look at this. ਤਾਂ ਮੇਰੇ ਸਾਰਿਆਂ ਅੱਗੇ ਬੇਨਤੀ ਹੈ ਕਿ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਕੋਈ ਵੀ ਮੇਰਾ ਵੀਰ ਭਰਾ, ਮੇਰੀ ਭੈਣ ਭਰਾ, ਕੋਈ ਵੀ ਆਹ ਚੀਜ਼ਾਂ ਖਾਣ ਤੋਂ ਬਚ ਸਕੇ, ਕਿਉਂਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਬਿਮਾਰੀਆਂ ਆਹ ਚੀਜ਼ਾਂ ਤੋਂ ਫੈਲ ਰਹੀਆਂ। ਆਹ ਦੇਖੋ, ਦੇਖੋ ਪਲਾਸਟਿਕ, ਇਹ ਵੀ ਤੁਸੀਂ ਸੁਣ ਵੀ ਸਕਦੇ ਹੋ।